ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦੋਸਤੋ, ਅੱਜ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ ਵਾਂ ਤੇ ਬਹੁਤ ਜ਼ਰੂਰੀ ਆ ਉਹ ਗੱਲ। ਅਸੀਂ ਨਾ ਇੱਥੇ ਅ, ਜਿਹੜੀ ਕਮੇਟੀ ਪਾਰਕ ਦੇ ਸਾਹਮਣੇ ਜਿਹੜਾ ਆਪਣਾ ਬੂਟਿਆਂ ਦਾ ਲੰਗਰ ਆਕਸੀਜਨ ਦਾ ਲਾਇਆ ਹੁੰਦਾ ਵਾ, ਤੇ ਉਹ 'ਚ ਸਪੀਕਰ ਅਨਾਉਂਸ ਕਰਦਾ, ਤੁਸੀਂ ਹਮੇਸ਼ਾ ਸੁਣਿਆ ਹੀ ਹੋਊਗਾ ਵੀ ਫ੍ਰੀ ਦੇ ਵਿੱਚ ਗ੍ਰੀਨ ਪੰਜਾਬ ਮਿਸ਼ਨ ਟੀਮ ਤੋਂ ਬੂਟੇ ਪ੍ਰਾਪਤ ਕਰੋ ਜਾਂ ਆਪਣੇ ਆਧਾਰ ਕਾਰਡ ਜਾਂ ਵੋਟਰ ਕਾਰਡ ਦੀ ਕਾਪੀ ਦਿਓ, ਤੇ ਜੇ ਕਿਸੇ ਵੀ ਵੀਰ ਭਰਾ ਨੇ ਰੁੱਖਾਂ ਦੇ ਲਈ ਦਾਨ ਕਰਨਾ ਹੋਵੇ ਤਾਂ ਉਹ ਵੀ ਧਰਤੀ ਮਾਂ ਦੀ ਸੇਵਾ ਜਿਹੜੀ ਗੋਲਕ ਆ ਉਹਦੇ ਵਿੱਚ ਵੀ ਪਾਓ, ਹਨਾ। ਤੇ ਆਹ ਵੀਰ, ਮੈਂ ਇਹ- ਇਹਦਾ ਮਤਲਬ ਹੁਲੀਆ ਦੇਖ ਕੇ ਮੈਂ ਇਹਨੂੰ ਪੁੱਛਿਆ, ਵੀਰੇ ਵੀ ਕਿੱਥੋਂ ਆਇਆ, ਕੰਮ ਤੋਂ ਆਇਆ? ਵੀਰਾ ਕਹਿੰਦਾ ਵੀ ਹਾਂ, ਦਿਹਾੜੀ ਲਾ ਕੇ ਆਇਆ। ਤੇ ਇਹ ਵੀਰ ਨੇ ਵੀ ਆਪਣਾ ਦਸਵੰਧ ਜਿਹੜਾ ਕਹਿੰਦਾ ਵੀਰੇ ਮਿਹਨਤ ਕਰਕੇ ਆਇਆ, ਇਹਨੇ ਗੋਲਕ ਦੇ ਵਿੱਚ ਪਾਇਆ। ਤੇ ਬਹੁਤ ਸਾਰੇ ਲੋਕ ਆ ਇਹੋ ਜਿਹੇ ਜਿਹੜੇ ਸੋਚਦੇ ਆ ਵੀ ਫ੍ਰੀ ਵਾਲੇ ਆ, ਵੀਰੇ ਪੰਜ ਦੇ ਦੇ, ਦਸ ਦੇ ਦੇ, ਜਾ ਕੇ ਲਾਉਣੇ ਆ ਪਤਾ ਨਹੀਂ ਨਹੀਂ ਲਾਉਣੇ, ਪਰ ਇਹ ਵੀਰ ਨੇ ਬੂਟਾ ਵੀ ਨਹੀਂ ਕੋਈ ਲਿਆ, ਫਿਰ ਵੀ ਆਪਦੀ ਪੰਜ ਸੌ ਦੀ, ਕਿੰਨੇ ਦੀ, ਪੰਜ ਸੌ ਜਾਂ ਸਾਢੇ ਪੰਜ ਸੌ ਦੀ ਦਿਹਾੜੀ ਲਾ ਕੇ ਆਇਆ ਹੋਊਗਾ ਵੀਰਾ, ਕਿੰਨੇ ਦੀ? ਪੰਜ ਸੌ ਦੀ ਦਿਹਾੜੀ ਲਾ ਕੇ ਆਇਆ, ਤੇ ਫਿਰ ਵੀ ਇਹਨੇ ਆਪਦਾ ਦਸਵੰਧ ਧਰਤੀ ਮਾਂ ਦੀ ਸੇਵਾ ਦੇ ਵਿੱਚ ਕੱਢਿਆ। ਤੇ ਬਹੁਤ ਬਹੁਤ ਧੰਨਵਾਦ ਵੀਰੇ। ਕਿਵੇਂ ਮਨ ਦੇ ਵਿੱਚ ਭਾਵਨਾ ਕਿਵੇਂ ਬਣੀ?
ਬਸ ਵੀਰੇ, ਭਾਵਨਾ ਇਹ ਆ ਵੀ ਸਾਰਿਆਂ ਨੂੰ ਚਾਹੀਦਾ ਵਾ ਵੀਰੇ ਵੀ ਆਪਦਾ ਮਤਲਬ ਕੱਢ ਕੇ ਨਾ ਥੋੜਾ ਥੋੜਾ ਦਸਵੰਧ ਤੇ ਬੂਟਿਆਂ ਦਾ ਮਤਲਬ ਕਿ ਸੇਵਾ ਕਰੋ, ਤੇ ਮਤਲਬ ਕਿ ਗਾਂਹ ਜਿਹੜੀ ਅਗਲੀ ਪੀੜ੍ਹੀ ਆਉਣ ਵਾਲੀ ਆ, ਨਾਲੇ ਉਹ ਅਸੀਸਾਂ ਦੇਵੇ ਤੇ ਨਾਲੇ ਮਤਲਬ ਕਿ ਗਾਂਹ ਉਹਨਾਂ ਨੂੰ ਵੀ ਥੋੜਾ ਜਿਹਾ ਹੌਸਲਾ ਹੋਵੇ।
ਹੌਸਲਾ ਹੋਵੇ। ਅਹ ਸਾਹ ਸਾਰਿਆਂ ਨੇ ਲੈਣਾ ਤੇ ਰੁੱਖਾਂ ਲਈ ਵੀ ਦਾਨ ਥੋੜਾ ਬਹੁਤਾ ਜ਼ਰੂਰ ਕੱਢਿਆ ਕਰੋ। ਵੀਰ ਦਾ ਤੁਹਾਨੂੰ ਦੇਖ ਲਓ, ਦਿਹਾੜੀ ਲਾ ਕੇ ਆਏ ਵੀਰ ਨੇ ਕੀਤਾ ਵਾ। ਜੇ ਇਸ ਵੀਰ ਦਾ ਤੁਹਾਨੂੰ ਜੇ ਲੱਗਦਾ ਵੀ ਉਹਨੇ ਵਧੀਆ ਕੰਮ ਕੀਤਾ ਤਾਂ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਇੰਨੀ ਸ਼ੇਅਰ ਕਰ ਦਿਓ ਵੀ ਹਰ ਆਮ ਖਾਸ ਰੁੱਖਾਂ ਲਈ, ਜ਼ਰੂਰੀ ਨਹੀਂ ਵੀ ਸਾਡੇ ਕੋਲੇ ਆ ਕੇ ਦਾਨ ਕਰੇ, ਆਪਣੇ ਪਿੰਡ, ਸ਼ਹਿਰ, ਗਲੀ ਮੁਹੱਲੇ ਦੇ ਵਿੱਚ ਰੁੱਖ ਖਰੀਦ ਕੇ ਲਾ ਕੇ ਸੰਭਾਲੇ। ਜੇ ਉਹ ਨਹੀਂ ਖਰੀਦ ਹੁੰਦੇ, ਉਹ ਗ੍ਰੀਨ ਪੰਜਾਬ ਮਿਸ਼ਨ ਟੀਮ ਉਹਨੂੰ ਰੁੱਖ ਦੇਊਗੀ। ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਇਸ ਭਰਾ ਦੀ ਹੌਸਲਾ ਅਫਜ਼ਾਈ ਲਈ। ਧੰਨਵਾਦ।